ਅੱਜ ਭਾਰਤੀ ਜਨਤਾ ਪਾਰਟੀ ਪੰਜਾਬ ਇਕਾਈ ਦੇ ਵੱਲੋਂ ਇੱਕ ਬੈਠਕ ਕੀਤੀ ਗਈ। ਮੰਥਨ ਦੇ ਤੌਰ ਤੇ ਬੈਠਕ ਸੀ ਕਿ ਪੰਜਾਬ ਦੇ ਵਿੱਚ ਜੇਕਰ ਕੁਝ ਸੀਟਾਂ ਦੀ ਗੱਲ ਕਰੀਏ, ਜਿਸ ਦਾ ਜ਼ਿਕਰ ਸੁਨੀਲ ਜਾਖੜ ਹੋਰਾਂ ਨੇ ਵੀ ਜਿਹੜਾ ਹੈ ਉਹ ਪ੍ਰਾਇੋਰਟੀ ਤੇ ਕੀਤਾ, ਹੁਸ਼ਿਆਰਪੁਰ ਦੀ ਗੱਲ ਉਹਨਾਂ ਦੇ ਵੱਲੋਂ ਕੀਤੀ ਗਈ, ਦੋ ਹੋਰ ਵੱਡੇ ਹਲਕੇ ਜਿੱਥੇ ਉਹ ਕਹਿੰਦੇ ਨੇ ਕਿ ਅਸੀਂ ਉੱਥੋਂ ਲਗਾਤਾਰ ਚੋਣ ਜਿੱਤਦੇ ਰਹੇ ਹਾਂ, ਜੇਕਰ ਉਹਨਾਂ 'ਚ ਲੂਜ਼ ਕੀਤੇ ਆ ਤਾਂ ਉਹਦੀ ਵਜ੍ਹਾ ਕੀ ਹੈ? ਔਰ ਓਵਰਆਲ ਪੰਜਾਬ ਦੇ ਵਿੱਚ ਤੇਈ ਵਿਧਾਨ ਸਭਾ ਹਲਕਿਆਂ ਦੇ ਵਿੱਚ ਵੋਟ ਜਿੱਥੋਂ ਜਿੱਥੋਂ ਭਾਰਤੀ ਜਨਤਾ ਪਾਰਟੀ ਦਾ ਵਧਿਆ, ਤਾਂ ਉਹ ਕਹਿੰਦੇ ਨੇ ਕਿ ਉਹਦੀ ਐਪਰੀਸੀਏਸ਼ਨ ਦੇ ਵਾਸਤੇ ਅਸੀਂ ਜਿੰਨੇ ਵੀ ਸਾਡੇ ਮੰਡਲ ਪ੍ਰਧਾਨ ਜਾਂ ਜੋ ਵੀ ਉੱਥੇ ਜ਼ਿੰਮੇਵਾਰ ਲੋਕ ਲਾਏ ਗਏ ਸੀ, ਉਹਨਾਂ ਨੂੰ ਸਨਮਾਨਿਤ ਕਰਨ ਦੀ ਵੀ ਗੱਲ ਜਿਹੜੀ ਇਸ ਮੀਟਿੰਗ ਦੇ ਵਿੱਚ ਕੀਤੀ ਗਈ। ਮੰਥਨ ਦੇ ਤੌਰ ਤੇ ਕਿ ਆਉਣ ਵਾਲੀਆਂ ਜੋ ਵਿਧਾਨ ਸਭਾ ਦੇ ਜ਼ਿਮਨੀ ਚੋਣ ਹੈ, ਉਸ ਦੇ ਵਿੱਚ ਪਰਫਾਰਮ ਕਿਵੇਂ ਕਰਨਾ। ਤਮਾਮ ਮੀਟਿੰਗਸ ਜਿਹੜੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਆਪਣੇ ਚੰਡੀਗੜ੍ਹ ਦਫ਼ਤਰ ਦੇ ਵਿੱਚ ਕੀਤੀਆਂ ਗਈਆਂ। ਉੱਥੇ ਹੀ ravneet bittu ਜੋ ਪੰਜਾਬ ਦੇ ਵਿੱਚ ਲੁਧਿਆਣਾ ਤੋਂ ਚੋਣ ਤਾਂ ਹਾਰੇ, ਪਰ ਕੇਂਦਰ ਦੇ ਵਿੱਚ ਰਾਜ ਮੰਤਰੀ ਜ਼ਰੂਰ ਜਿਹੜੀ ਕੇਂਦਰ ਦੀ ਸਰਕਾਰ ਉਸ ਵੱਲੋਂ ਬਣਾ ਦਿੱਤਾ ਗਿਆ, ਉਹ ਅੱਜ ਦਫ਼ਤਰ ਦੇ ਵਿੱਚ ਪਹੁੰਚਦੇ ਆ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਔਰ ਖਾਸ ਤੌਰ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੋ ਮੁੱਦੇ ਜਿਹੜੇ ਲਗਾਤਾਰ ਚਰਚਾ ਦੇ ਵਿੱਚ ਰਹੇ ਕਿ ਇੱਕ ਤਾਂ ravneet bittu ਹੋਰੀ ਕਹਿੰਦੇ ਆ ਕਿ ਜੇਕਰ ਬੰਦੀ ਸਿੰਘਾਂ ਵਾਲੇ ਮਾਮਲੇ ਦੇ ਅੰਦਰ ਕੇਂਦਰ ਸਰਕਾਰ ਕੋਈ ਪੋਜ਼ਿਟਿਵ ਫੈਸਲਾ ਲੈਣਾ ਚਾਹੁੰਦੀ ਹੈ ਤਾਂ ਉਸ ਦਾ ਵਿਰੋਧ ਬਿਲਕੁਲ ਨਹੀਂ ਕਰਨਗੇ, ਜਿਵੇਂ ਆਪੋਜੀਸ਼ਨ ਦੇ ਵਿੱਚ ਰਹਿੰਦੇ, ਯਾਨੀ ਕਾਂਗਰਸ ਦੇ ਵਿੱਚ ਰਹਿੰਦਿਆਂ ਉਹ ਲਗਾਤਾਰ ਕਰਦੇ ਰਹੇ ਆ, ਤਾਂ ਉਹ ਕਹਿੰਦੇ ਨੇ ਕਿ ਉਸ ਦਾ ਵਿਰੋਧ ਹੁਣ ਨਾ ਤਾਂ ਮੈਂ ਕਰਾਂਗਾ ਤੇ ਨਾ ਹੀ ਮੇਰੇ ਪਰਿਵਾਰ ਨੂੰ ਕੋਈ ਇਸ ਤੋਂ ਦਿੱਕਤ ਹੋਏਗੀ। ਔਰ ਇਸ ਤੇ ਵੜਿੰਗ ਹੋਰਾਂ ਦੇ ਵੱਲੋਂ ਵੀ ਚੁਟਕੀ ਲਈ ਗਈ। ਉਹ ਕਹਿੰਦੇ ਕਿ ਬਿੱਟੂ ਹੋਰਾਂ ਦਾ ਬਦਲੇ ਹੋਏ ਸੁਰ ਜਿਹੜੇ ਨੇ ਇਹ ਕੁਝ ਹੋਰ ਬਿਆਨ ਕਰਦੇ ਆ। ravneet bittu ਹੋਰਾਂ ਨੂੰ ਮੀਡੀਆ ਦੇ ਵੱਲੋਂ ਤਮਾਮ ਸਵਾਲ ਕੀਤੇ ਗਏ ਆ, ਕੀ ਕੁਝ ਬਿੱਟੂ ਹੋਰਾਂ ਨੇ ਜਵਾਬ ਦਿੱਤੇ ਆ, ਤੁਹਾਨੂੰ ਸੁਣਾਉਂਦੇ ਆ।
ਹਜੇ ਮਹਿਕਮਿਆਂ ਦੀ ਤਾਂ ਸਾਰੀ ਮੈਂ ਤਿਆਰੀ ਕਰ ਰਿਹਾ, ਸਮੀਖਿਆ ਕਰ ਰਿਹਾ ਵੀ ਕਿਹੜੇ ਪ੍ਰੋਜੈਕਟ ਪੰਜਾਬ ਚੱਲੇ, ਕਿਹੜੇ ਹੋਣ ਵਾਲੇ ਆ, ਕਿਹੜੇ ਰੁਕੇ ਹੋਏ ਆ, ਉਹ ਸਾਰਾ ਮੈਂ ਤੁਹਾਡੇ ਨਾਲ ਅਲੱਗ ਇਸ ਤੇ ਪ੍ਰੈਸ ਕਾਨਫਰੰਸ ਕਰੂੰਗਾ।
ਕਿਸਾਨੀ ਅੰਦੋਲਨ ਵਾਲੇ ਟਾਈਮ ਤੁਹਾਨੂੰ ਦੇਖਿਆ ਗਿਆ, ਹੁਣ ਸ਼ੰਭੂ ਬਾਰਡਰ ਤੇ ਵੀ ਵੱਡੇ ਪੱਧਰ ਤੇ ਕਿਸਾਨ ਬੈਠੇ ਹੋਏ ਆ ਔਰ ਦੱਸਿਆ ਜਾ ਰਿਹਾ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਦਾ ਨਾਮ ਦਿੱਤਾ ਗਿਆ, ਇਸ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ।
ਦੇਖੋ, ਇਹ ਸਾਡੇ ਲਈ ਬੜੀ ਇੱਕ ਮਤਲਬ ਅਹਿਮ ਇੰਪੋਰਟੈਂਟ ਗੱਲ ਆ ਤੇ ਇਹਨੂੰ ਅਸੀਂ ਸੌ ਪਰਸੈਂਟ ਪ੍ਰਾਈਮ ਮਿਨਿਸਟਰ ਸਾਹਿਬ ਦੀ ਵੀ ਪ੍ਰਾਇੋਰਟੀ ਤੇ ਆ, ਸਰਕਾਰ ਦੀ ਪ੍ਰਾਇੋਰਟੀ ਤੇ, ਸ਼ਿਵਰਾਜ ਚੌਹਾਨ ਜੀ ਜਿਹੜੇ ਚਾਰ ਵਾਰ ਦੇ ਕੈਬਨਿਟ ਮੰਤਰੀ ਆ, ਉਹਨਾਂ ਨੂੰ ਬਣਾਇਆ, ਉਹਨਾਂ ਨੂੰ ਲੈ ਕੇ ਆਏ ਆ ਉਹ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਇਹ ਵਿਦਇਨ ਸਿਕਸ ਮੰਥਸ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇਹ ਉਹ ਹੱਲ ਹੋਣਗੀਆਂ। ਤੇ ਵਿਸ਼ਵਾਸ ਨਾਲ ਮੈਂ ਕਹਿਣਾ, ਜ਼ਿੰਮੇਵਾਰੀ ਨਾਲ ਕਹਿਣਾ, ਕੱਲਾ ਐਜੀਟੇਸ਼ਨ ਨਹੀਂ, ਪੰਜਾਬ ਦੀਆਂ ਸੜਕਾਂ ਤੇ ਕਦੇ ਵੀ ਕਿਸਾਨ ਯਾਰ ਐ ਬੈਠਾ ਹੋਵੇ, ਇਦੋਂ ਵੱਡਾ ਦਰਦ ਕੀ ਹੋ ਸਕਦਾ ਹੈ? ਤੇ ਮੈਂ ਉਹ ਦਰਦ ਜਿਵੇਂ ਤੁਸੀਂ ਕਿਹਾ ਮੈਂ ਦੇਖਿਆ ਸਵਾ ਸਾਲ, ਤੇ ਉਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਉਹ ਦਰਦ ਆ ਜਿਹੜਾ ਉਹ ਹਰ ਮਹਿਸੂਸ ਕਰਦਾ। ਤੇ ਜੇ ਪੋਲੀਟੀਕਲ ਵੀ ਦੇਖੀਏ, ਕੋਈ ਕਿਸੇ ਲਈ ਚੰਗਾ ਥੋੜੀ ਹੁੰਦਾ ਹੈ। ਜਿਹਦੀ ਸਰਕਾਰ ਹੋਵੇ ਪਾਰਟੀ ਦੀ, ਉਹਨੂੰ ਚੰਗਾ ਲੱਗਦਾ ਵੀ ਉਹਦੇ ਨਾਲ ਕਿਸੇ ਨਾਲ ਟਕਰਾਅ ਰਹੇ। ਤੇ ਇਹ ਗੱਲ ਖਤਮ ਕਰਨਾ ਪ੍ਰਾਇੋਰਟੀ ਤੇ ਆ ਤੇ ਇਹ ਖਤਮ ਹੋਊਗੀ।
ਬੰਦੀ ਸਿੰਘਾਂ ਨੂੰ ਲੈ ਕੇ ਇੱਕ ਬਿਆਨ ਤੁਹਾਡਾ ਕਾਫੀ ਚਰਚਾ ਦੇ ਵਿੱਚ ਹੈਗਾ।
ਖਾਸ ਤੌਰ ਤੇ ਮੇਰਾ ਸਵਾਲ ਵੀ ਇਹਦੇ 'ਚ ਹੀ ਐਡ ਹੈ ਜੀ ਕਿ ਚੋਣਾਂ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਇਹ ਕਹਿੰਦੇ ਨੇ ਕਿ ਬਿੱਟੂ, ravneet bittu ਨੇ ਜਿਹੜੇ ਉਹ ਇਹਨਾਂ ਦੀ ਇੱਕ ਜਿਹੜੀ ਇਮੇਜ ਹੈ ਉਹ ਐਂਟੀ ਸਿੱਖ ਇਮੇਜ ਹੈ। ਇਹ ਵੀ ਤੁਹਾਡੇ ਬਾਰੇ ਸਵਾਲ ਕਾਫੀ ਉਹਨਾਂ ਨੇ ਜਿਹੜਾ ਕੀਤਾ।
ਚਲੋ, ਮੈਂ ਬਾਜਵੇ ਦਾ ਤਾਂ ਜਵਾਬ ਕੋਈ ਦਿੰਦਾ ਨਹੀਂ, ਪਰ ਤੁਸੀਂ ਸਵਾਲ ਪੁੱਛੋ ਕੀ ਕਰਨਾ।
ਜੀ, ਬੰਦੀ ਸਿੰਘਾਂ ਵਾਲੇ।
ਬੰਦੀ
ਬੰਦੀ ਸਿੰਘਾਂ ਦਾ ਲੱਗਦਾ ਨਹੀਂ ਯੂ ਟਰਨ ਲਿਆ ਜੀ?
ਬਿੱਟੂ ਜੀ, ਬਿੱਟੂ ਜੀ, ਵੜਿੰਗ ਸਾਹਿਬ ਕਹਿੰਦੇ ਨੇ ਕਿ ਬਿੱਟੂ ਹੋਰ ਕਹਿੰਦਾ ਕਹਿੰਦੇ ਨੇ ਕਿ ਪਾਰਟੀ ਅਸੀਂ ਤਾਂ ਛੱਡੀ ਕਿਉਂਕਿ ਰਾਹੁਲ ਗਾਂਧੀ ਕਹਿੰਦੇ ਸੀ ਕਿ ਤੁਸੀਂ ਬੰਦੀ ਸਿੰਘਾਂ ਦੇ ਮਾਮਲੇ 'ਚ ਬਿਆਨਬਾਜ਼ੀ ਕਰੋ, ਆਪਣੇ ਬਿਆਨਾਂ ਨੂੰ ਬਦਲੋ। ਕਹਿੰਦੇ ਜੇ ਉੱਥੇ ਨਾਰਾਜ਼ਗੀ ਸੀ ਤਾਂ ਹੁਣ ਬਿੱਟੂ ਹੋਰਾਂ ਦਾ ਬਿਆਨ ਕਿਵੇਂ ਬਦਲ ਗਿਆ ਕਿ ਅਸੀਂ ਹੁਣ ਵਿਰੋਧ ਨਹੀਂ ਕਰਾਂਗੇ, ਅਸੀਂ
ਯੂ ਟਰਨ ਕਿਉਂ ਲੈ ਲਿਆ?
ਇਹ ਤਾਂ ਮੇਰੀ ਮਰਜ਼ੀ ਆ, ਇਹ ਤਾਂ ਮੇਰੀ ਮਰਜ਼ੀ ਆ।
ਰਿਪਰੈਜ਼ੈਂਟ ਕਰਾਂਗੇ ਜਾਂ ਸਾਡਾ ਪਰਿਵਾਰ। ਉਹ ਕਹਿੰਦੇ ਨੇ ਕਿ ਉਹਨਾਂ ਦੇ ਬਿਆਨ ਤੇ ਸਾਨੂੰ ਹਲੇ ਵੀ ਸ਼ੱਕ ਹੈ।
ਜਿਹੜਾ ਕਿਤੇ ਨਾ ਕਿਤੇ ਜਿਹਨੇ ਆਪ ਦੇ ਆਪਣੇ ਆਪ ਤੇ ਭਰੋਸਾ ਨਹੀਂ ਹੁੰਦਾ, ਜਿਹਨੂੰ ਆਪਣੇ ਆਪ ਦੇ ਬਿਆਨ ਤੇ ਭਰੋਸਾ ਨਹੀਂ ਹੁੰਦਾ, ਉਹਨੂੰ ਦੂਜੇ ਵੀ ਐਂ ਲੱਗਦੇ ਆ।
ਤੁਸੀਂ ਕੀ- ਕੀ ਸੋਚ ਕੇ ਲਿਆ, ਮਤਲਬ ਇਹ ਬਿਆਨ ਦਿੱਤਾ ਜੀ?
ਮੈਂ ਤਾਂ ਇਹ ਕਿਹਾ ਵੀ ਜਦੋਂ ਇਸ ਵੇਲੇ ਮੈਂ ਸਰਕਾਰ 'ਚ ਹਾਂ ਤੇ ਸਰਕਾਰ ਦੇ ਵਿੱਚ ਮੇਰੇ ਕਾਰਨ ਜਾਂ ਪਾਰਟੀ ਨੂੰ ਮੇਰੇ ਕਾਰਨ ਕਿਸੇ ਵੀ ਇੱਕ ਜੇ ਆਖਰੀ ਲਾਈਨ 'ਚ ਵੀ ਕੋਈ ਬੰਦਾ ਖੜਾ, ਉਹਨੂੰ ਮੇਰੇ ਕਾਰਨ ਕੋਈ ਤਕਲੀਫ ਨਾ ਹੋਵੇ, ਮੇਰੇ ਲਈ ਉਹ ਜ਼ਰੂਰੀ ਆ। ਨਿੱਜੀ ਸਾਡਾ ਤਾਂ ਜੋ ਹੋਣਾ ਸੀ ਉਹ ਹੋ ਗਿਆ, ਠੀਕ ਆ ਨਾ ਜੀ। ਇਸ ਵੇਲੇ ਜਿਸ ਪਾਰਟੀ 'ਚ ਆ ਮੈਂ, ਜਿਸ ਸਰਕਾਰ 'ਚ ਆ ਮੈਂ, ਉਹਨਾਂ ਨੂੰ ਕਿਸੇ ਨੂੰ ਮੇਰੇ ਕਾਰਨ ਕੋਈ ਵੀ ਦਿੱਕਤ ਨਾ ਆਏ। ਮੇਰੇ ਸਭ ਰਾਹ ਖੁੱਲੇ ਆ ਤੇ ਮੈਂ ਉਹਨਾਂ ਨੂੰ ਰਾਸ਼ਟਰਪਤੀ ਜੀ ਕੀ ਫੈਸਲਾ ਕਰਦੇ ਆ, ਸੁਪਰੀਮ ਕੋਰਟ ਕੀ ਫੈਸਲਾ ਕਰਦਾ, ਸਰਕਾਰ ਕੀ ਫੈਸਲਾ ਕਰਦੀ ਆ, ਮੇਰੇ ਵੱਲੋਂ ਮੈਂ ਹਮੇਸ਼ਾ ਅਸੀਂ ਪਰਿਵਾਰ ਸਾਰਾ ਉਹਨਾਂ ਦੇ ਹੱਕ 'ਚ ਆ ਵੀ ਉਹਨਾਂ ਦਾ ਫੈਸਲਾ ਕਰੋ, ਜੋ ਵੀ ਕਰੋਗੇ ਅਸੀਂ ਤੁਹਾਡੇ ਨਾਲ।
ਜਿਸ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਆ, ਹੁਣ amritpal singh ਦੇ ਅ, ਮਾਪਿਓ ਨਾਲ ਮੁਲਾਕਾਤ ਕਰੋਗੇ?
ਹਾਂ, ਬਿਲਕੁਲ ਬਿਲਕੁਲ, ਉਹਨਾਂ ਨੇ ਇਹ ਕਿਹਾ ਏ ਤੇ ਮੈਂ ਜ਼ਰੂਰ ਉਹ ਜੇ ਉਹਨਾਂ ਦੀ ਗੱਲ ਮੇਰੇ ਨਾਲ ਹੁੰਦੀ ਹੈ ਤਾਂ ਮੈਂ ਉਹ ਕਰੂੰਗਾ, ਤੇ ਜੇ ਉਹ ਮੇਰੇ ਮੈਂ ਜੇ ਮੈਨੂੰ ਕੋਈ ਸੁਨੇਹਾ ਭੇਜਣਗੇ ਤਾਂ ਮੈਂ ਵੀ ਉਹਨਾਂ ਨਾਲ ਗੱਲ ਆਪ ਕਰੂੰ।